ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Harjot Kaur ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਸਭ ਤੋਂ ਪਹਿਲਾਂ ਗੱਲ 328 ਪਵਿੱਤਰ ਸਰੂਪਾਂ ਦੇ ਮਾਮਲੇ ਦੀ ਕਰ ਲਈਏ, ਕਿਉਂਕਿ ਦੁਨੀਆ ਭਰ ਦੀਆਂ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਇਸ ਮਾਮਲੇ ਦੇ ਨਾਲ ਜੁੜੀਆਂ ਹੋਈਆਂ ਨੇ। ਸ਼੍ਰੋਮਣੀ ਗੁਰਦੁਆਰਾ ਕਮੇਟੀ ਨੇ ਤਾਂ ਆਪਣਾ ਰੁਖ ਹੋਰ ਵੀ ਕਰੜਾ ਕਰ ਲਿਆ। SGPC ਦਾ ਕਹਿਣਾ ਹੈ ਕਿ ਅਸੀਂ ਨਾ ਤਾਂ ਪੰਜਾਬ ਪੁਲਿਸ ਨੂੰ ਕਿਸੇ ਤਰ੍ਹਾਂ ਦਾ ਕੋਈ ਸਹਿਯੋਗ ਦੇਣਾ ਹੈ ਅਤੇ ਨਾ ਹੀ SIT ਨੂੰ ਕਿਸੇ ਤਰ੍ਹਾਂ ਦਾ ਅਸੀਂ ਰਿਕਾਰਡ ਮੁਹੱਈਆ ਕਰਾਵਾਂਗੇ। SGPC ਸਾਫ਼ ਤੌਰ ਤੇ ਇਸ ਗੱਲ ਤੇ ਅੜੀ ਹੈ ਕਿ ਪਿਛਲੇ ਸਮੇਂ ਦੇ ਵਿੱਚ SGPC ਵੱਲੋਂ ਇਸ ਮਾਮਲੇ ਨੂੰ ਨਿਬੇੜਿਆ ਜਾ ਚੁੱਕਿਆ ਹੈ। ਸੋ ਹੁਣ ਇਹ ਜਿਹੜਾ ਤਾਜ਼ਾ ਜਾਂਚ ਦਾ ਅਸੀਂ ਮਾਮਲਾ ਦੇਖ ਰਹੇ ਹਾਂ, ਇਸ ਦੇ ਉੱਪਰ ਅਗਰ ਅਸੀਂ ਗੱਲ ਕਰੀਏ, ਵਿਵਾਦ ਵੀ ਜਿਸ ਤਰੀਕੇ ਨਾਲ ਹੁਣ ਛਿੜਿਆ ਨਜ਼ਰ ਆ ਰਿਹਾ, ਆਖਿਰ ਇਹ ਮਾਮਲਾ ਕਿਸੇ ਨਤੀਜੇ ਵੱਲ ਪਹੁੰਚੇਗਾ ਜਾਂ ਫਿਰ ਇਹ ਮਾਮਲਾ ਆਉਂਦੇ ਦਿਨਾਂ ਦੇ ਵਿੱਚ ਹੋਰ ਵੀ ਵੱਡਾ ਹੁੰਦਾ ਨਜ਼ਰ ਆਏਗਾ? ਜ਼ਰੂਰ ਇਸ ਉੱਪਰ ਗੱਲ ਸਾਂਝੀ ਕਰਿਓ।
ਦੇਖੋ, ਬੜਾ ਮਹੱਤਵਪੂਰਨ ਸਵਾਲ ਤੁਸੀਂ ਕੀਤਾ ਹੈ। ਅਗਰ ਇਹ ਮਾਮਲਾ ਕਿਸੇ ਤਣ ਪੱਤਨ ਨਹੀਂ ਲੱਗਦਾ ਤੇ ਇਹ ਮਾਮਲਾ ਇੱਕ ਵੱਡਾ ਪੰਥਕ ਮਸਲਾ ਬਣਿਆ ਰਹੇਗਾ। ਔਰ ਮੈਨੂੰ ਇਹ ਲੱਗਦਾ ਹੈ ਕਿ ਜਿਸ ਤਰ੍ਹਾਂ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ 2012 ਤੋਂ ਲੈ ਕੇ 2017 ਤੱਕ ਰਾਜ ਕੀਤਾ ਹੈ ਔਰ ਉਸ ਵੇਲੇ ਵੀ ਸਮੇਂ-ਸਮੇਂ ਤੇ ਬੇਅਦਬੀ ਦੇ ਮਾਮਲੇ ਉੱਭਰੇ, ਔਰ ਸਭ ਤੋਂ ਪਹਿਲਾਂ ਸਾਨੂੰ ਪਤਾ ਹੈ ਬੁਰਜ ਜਵਾਹਰ ਸਿੰਘ ਵਾਲਾ ਦੀ ਘਟਨਾ। ਉਹਨਾਂ ਸਮਿਆਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਪੰਜਾਬ ਦੀ ਸਰਕਾਰ, ਇਹਨਾਂ ਦੋਹਾਂ ਤੇ ਇਹ ਇਲਜ਼ਾਮ ਲੱਗਦੇ ਰਹੇ ਕਿ ਇਹਨਾਂ ਨੇ ਬਹੁਤ ਗੰਭੀਰਤਾ ਦੇ ਨਾਲ ਬੇਅਦਬੀ ਦੇ ਉਹਨਾਂ ਮਸਲਿਆਂ ਨੂੰ ਨਹੀਂ ਨਜਿੱਠਿਆ। ਹੁਣ ਇੱਥੇ ਅਸੀਂ ਇਹ ਵੀ ਧਿਆਨ ਦਈਏ ਕਿ ਜਿਹੜੇ ਪਵਿੱਤਰ ਸਰੂਪਾਂ ਦੇ ਲਾਪਤਾ ਹੋਣ ਦੀ ਗੱਲ ਕੀਤੀ ਜਾ ਰਹੀ ਹੈ, ਇਹ ਸਮਾਂ ਕਾਲ ਵੀ ਲਗਭਗ ਉਹੀ ਹੈ ਜਦੋਂ ਅਕਾਲੀ ਦਲ ਦੀ ਸਰਕਾਰ 2012 ਤੋਂ 2017 ਦੇ ਦਰਮਿਆਨ ਰਹੀ ਹੈ। ਇਹ ਪਵਿੱਤਰ ਸਰੂਪਾਂ ਦੇ ਮਾਮਲੇ ਦੱਸੇ ਜਾ ਰਹੇ ਨੇ ਕਿ 2013 ਤੋਂ ਲੈ ਕੇ 2015 ਤੱਕ ਦੇ ਉਸ ਕਾਰਜਕਾਲ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਸਮੇਂ ਦੇ ਇਹ ਮਾਮਲੇ ਨੇ, ਜਿਹੜੇ ਭਾਵੇਂ ਬਾਅਦ ਦੇ ਵਿੱਚ 2020 ਦੇ ਵਿੱਚ ਇਹਨਾਂ ਬਾਰੇ ਜਾਂਚ ਹੋਈ ਤੇ ਉਸ ਤੋਂ ਬਾਅਦ ਸਾਰੇ ਖੁਲਾਸੇ ਹੋਏ। ਹੁਣ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੁੱਖ ਸਕੱਤਰ ਨੇ ਸਰਦਾਰ ਪ੍ਰਤਾਪ ਸਿੰਘ, ਪ੍ਰਬੰਧਕੀ ਕਮੇਟੀ ਦੇ, ਸੋ ਉਹਨਾਂ ਨੇ ਇੱਕ ਮੀਟਿੰਗ ਕੀਤੀ। ਸੋ ਇਹਦੇ ਬਾਰੇ ਬਕਾਇਦਾ ਮੀਡੀਆ ਦੇ ਵਿੱਚ ਜਾਣਕਾਰੀ ਆਈ ਹੈ, ਪ੍ਰੈਸ ਨੋਟ ਜਾਰੀ ਕੀਤੇ ਗਏ ਨੇ। ਹੁਣ ਇਹ ਇੱਕ ਅਹਿਮ ਮੀਟਿੰਗ ਹੋਈ ਹੈ ਕੱਲ੍ਹ, ਔਰ ਉਸ ਮੀਟਿੰਗ ਤੋਂ ਬਾਅਦ ਇਹ ਐਲਾਨ ਕੀਤਾ ਗਿਆ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ ਦੀ ਸਰਕਾਰ ਨਾਲ, SIT ਨਾਲ, ਪੁਲਿਸ ਨਾਲ 328 ਪਵਿੱਤਰ ਸਰੂਪਾਂ ਦੇ ਮਾਮਲੇ ਤੇ ਕਿਸੇ ਤਰ੍ਹਾਂ ਦਾ ਰਿਕਾਰਡ ਸਾਂਝਾ ਨਹੀਂ ਕਰੇਗੀ।
SIT ਨਾਲ ਕੋਈ ਰਿਕਾਰਡ ਸਾਂਝਾ ਨਹੀਂ ਕੀਤਾ ਜਾਏਗਾ। ਉਹ ਕੁੱਲ ਮਿਲਾ ਕੇ ਗੱਲ ਪੰਜਾਬ ਸਰਕਾਰ ਨਾਲ ਹੀ ਜੁੜ ਗਈ। ਔਰ ਨਾ ਹੀ ਕਿਸੇ ਤਰ੍ਹਾਂ ਦੀ ਜਾਂਚ ਦੇ ਵਿੱਚ ਸਹਿਯੋਗ ਕੀਤਾ ਜਾਏਗਾ। ਇਹ ਸਪਸ਼ਟ ਤੌਰ ਤੇ ਕਿਹਾ। ਜਿਹੜੇ ਸ਼੍ਰੋਮਣੀ ਕਮੇਟੀ ਅਧਿਕਾਰੀ ਨੇ, ਉਹਨਾਂ ਨੇ ਕਿਹਾ ਕਿ shri Akal takhat sahib ਦੇ ਆਦੇਸ਼ਾਂ ਦੇ ਉੱਤੇ ਸਿੱਖ ਸੰਸਥਾ ਜਿਹੜੀ ਹੈ ਉਹ ਅੱਗੇ ਵਧ ਰਹੀ ਹੈ। ਹੁਣ ਇਹਨੂੰ ਇਸ ਰੂਪ 'ਚ ਵੀ ਦੇਖਿਆ ਜਾ ਸਕਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ SIT ਦੇ ਵਿੱਚ ਇਹ ਸਿੱਧਾ ਸਿੱਧਾ ਟਕਰਾਅ ਹੈ। SIT ਲਗਾਤਾਰ ਇਹ ਮੰਗ ਕਰ ਰਹੀ ਹੈ ਕਿ ਸਾਨੂੰ ਸੰਬੰਧਿਤ ਰਿਕਾਰਡ ਦਿੱਤਾ ਜਾਵੇ, ਸਾਨੂੰ ਜਾਂਚ ਦੇ ਵਿੱਚ ਸਹਿਯੋਗ ਕੀਤਾ ਜਾਵੇ। ਵੈਸੇ ਇਹ ਗੱਲ ਨਵੀਂ ਨਹੀਂ ਹੈ। ਪੰਜਾਬ ਦੀ ਪੁਲਿਸ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਕਈ ਵਾਰੀ ਆਹਮੋ ਸਾਹਮਣੇ ਰਹੇ ਨੇ, ਜਦੋਂ ਇਹ ਇਲਜ਼ਾਮ ਲੱਗਦੇ ਨੇ ਪੁਲਿਸ ਵੱਲੋਂ ਕਿ SGPC ਸਾਡਾ ਸਹਿਯੋਗ ਨਹੀਂ ਕਰਦੀ। ਜਦੋਂ Sukhbir singh ਬਾਦਲ ਉੱਪਰ ਹਮਲੇ ਦੀ ਗੱਲ ਆਈ ਸੀ, ਉਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀਡੀਓ ਫੁਟੇਜ ਮੰਗੀ ਸੀ, CCTV ਦੀ ਫੁਟੇਜ ਮੰਗੀ ਸੀ ਤੇ ਬਾਅਦ ਦੇ ਵਿੱਚ ਪੁਲਿਸ ਅਦਾਲਤ ਦੇ ਵਿੱਚ ਗਈ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਲਿੱਪ ਤਾਂ ਦਿੱਤੇ ਜਾ ਰਹੇ ਨੇ, ਪਰ ਸਾਨੂੰ ਮੁਕੰਮਲ DVR ਜਾਂ ਪੂਰੀ ਰਿਕਾਰਡਿੰਗਸ ਨਹੀਂ ਦਿੱਤੀਆਂ ਜਾ ਰਹੀਆਂ। ਸੋ ਉਸ ਤੋਂ ਬਾਅਦ ਅਦਾਲਤ ਦੇ ਦਖਲ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰਿਕਾਰਡ ਸੌਂਪਿਆ ਸੀ। ਹੁਣ ਸਵਾਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਗਰ SIT ਨੂੰ, ਸਰਕਾਰ ਨੂੰ ਸਹਿਯੋਗ ਨਹੀਂ ਕਰੇਗੀ ਤੇ ਫਿਰ ਸਰਕਾਰ ਕੋਲੇ ਕੀ ਰਾਹ ਰਹਿ ਜਾਂਦਾ ਹੈ? ਹੁਣ ਇਸ ਮਾਮਲੇ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਜਿਹੜੀ ਕੱਲ੍ਹ ਮੀਟਿੰਗ ਹੋਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਉਹਨਾਂ ਦੀ ਅਗਵਾਈ ਦੇ ਵਿੱਚ, ਉਸ ਮੀਟਿੰਗ ਤੋਂ ਬਾਅਦ ਕੀ ਕੀ ਫੈਸਲੇ ਹੋਏ ਨੇ, ਇਹ ਬਿਆਨ ਹਰ ਇੱਕ ਦੇ ਲਈ ਸੁਣਨਾ ਔਰ ਸਮਝਣਾ ਬੜਾ ਮਹੱਤਵਪੂਰਨ ਹੈ। ਹੁਣ ਪ੍ਰਤਾਪ ਸਿੰਘ ਦੀ ਅਗਵਾਈ ਦੇ ਵਿੱਚ ਅਧਿਕਾਰੀਆਂ ਦੀ ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਬਿਆਨ ਜਾਰੀ ਕੀਤਾ ਗਿਆ। ਮੈਂ ਉਹਨਾਂ ਦੇ ਸ਼ਬਦ ਹੀ ਪੜ੍ਹੂੰਗਾ। ਉਹ ਕਹਿੰਦੇ, ਸਮੁੱਚੇ ਮਾਮਲੇ ਤੇ ਸਿੱਖ ਸੰਸਥਾ ਦਾ ਪੱਖ ਸਪਸ਼ਟ ਕਰਦਿਆਂ ਮੁੱਖ ਸਕੱਤਰ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਇਸ ਮਾਮਲੇ ਵਿੱਚ ਦੋਸ਼ੀ ਮੁਲਾਜ਼ਮ ਸਨ, ਉਹਨਾਂ ਸੰਬੰਧੀ shri Akal takhat sahib ਦੀ ਜਾਂਚ ਰਿਪੋਰਟ ਅਨੁਸਾਰ ਸ਼੍ਰੋਮਣੀ ਕਮੇਟੀ ਵੱਲੋਂ ਕਾਰਵਾਈ ਮੁਕੰਮਲ ਕੀਤੀ ਜਾ ਚੁੱਕੀ ਹੈ। ਇਸ ਮਾਮਲੇ ਤੇ shri Akal takhat sahib ਦਾ ਆਦੇਸ਼ ਸਿੱਖ ਸੰਸਥਾ ਲਈ ਅੰਤਮ ਹੈ, ਜਿਸ ਅਨੁਸਾਰ ਸਰਕਾਰ ਨੂੰ ਕੋਈ ਸਹਿਯੋਗ ਨਹੀਂ ਦਿੱਤਾ ਜਾ ਸਕਦਾ। ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਭੇਟਾ ਨਿੱਜੀ ਹਿੱਤਾਂ ਲਈ ਵਰਤਣ ਅਤੇ ਰਿਕਾਰਡ ਵਿੱਚ ਹੇਰ-ਫੇਰ ਕਰਨ ਵਾਲੇ ਸਿੱਧੇ ਤੌਰ ਤੇ ਤਿੰਨ ਮੁਲਾਜ਼ਮ ਸਨ, ਸਰਦਾਰ ਕਮਲਜੀਤ ਸਿੰਘ, ਸਰਦਾਰ ਬਾਜ ਸਿੰਘ ਤੇ ਸਰਦਾਰ ਦਲਬੀਰ ਸਿੰਘ ਸਨ। ਇਹਨਾਂ ਨੇ ਆਪਣੀ ਲਾਲਸਾ ਖਾਤਰ ਸ਼੍ਰੋਮਣੀ ਕਮੇਟੀ ਦੇ ਸਮੁੱਚੇ ਪ੍ਰਬੰਧ ਨੂੰ ਹੀ ਬਦਨਾਮ ਕੀਤਾ। ਸ਼੍ਰੋਮਣੀ ਕਮੇਟੀ ਦੇ ਵਿਧਾਨ ਅਨੁਸਾਰ ਜਦੋਂ ਸ਼ਰਧਾਲੂ ਜਾਂ ਗੁਰਦੁਆਰਾ ਕਮੇਟੀਆਂ ਪਾਵਨ ਸਰੂਪਾਂ ਦੀ ਮੰਗ ਕਰਦੇ ਹਨ ਤਾਂ ਨਿਯਮਾਂ ਅਨੁਸਾਰ ਪ੍ਰਚਾਰਕ ਦੀ ਪੜਤਾਲ ਰਿਪੋਰਟ ਅਤੇ ਸ਼੍ਰੋਮਣੀ ਕਮੇਟੀ ਮੈਂਬਰ ਦੀ ਸਿਫਾਰਿਸ਼ ਬਾਅਦ ਸਕੱਤਰ ਪੱਧਰ ਦੇ ਅਧਿਕਾਰੀ ਵੱਲੋਂ ਪ੍ਰਵਾਨਗੀ ਦਿੱਤੀ ਜਾਂਦੀ ਹੈ। ਇਸ ਦੇ ਬਾਅਦ ਪਾਵਨ ਸਰੂਪ ਦੇਣ ਸਮੇਂ ਭੇਟਾ ਜਮ੍ਹਾਂ ਕਰਕੇ ਰਸੀਦ ਕੱਟੀ ਜਾਂਦੀ ਹੈ ਤੇ ਉਸ ਨੂੰ ਰਿਕਾਰਡ ਵਿੱਚ ਦਰਜ ਕੀਤਾ ਜਾਂਦਾ ਹੈ।
ਉਹਨਾਂ ਦਾ ਕਹਿਣਾ ਹੈ, ਸਰੂਪ ਸਿੰਘ ਉਹਨਾਂ ਦਾ ਮੁੱਖ ਸਕੱਤਰ ਨੇ, ਕਹਿੰਦੇ ਇਸ ਪ੍ਰਕਿਰਿਆ ਨੂੰ ਨਜ਼ਰ ਅੰਦਾਜ਼ ਕਰਕੇ ਇਹ ਜ਼ਿੰਮੇਵਾਰੀ ਪਬਲੀਕੇਸ਼ਨ ਵਿਭਾਗ ਵਿਖੇ ਤੈਨਾਤ ਤਤਕਾਲੀ ਮੁਲਾਜ਼ਮਾਂ ਨੇ ਨਹੀਂ ਨਿਭਾਈ। ਇਸ ਤਰ੍ਹਾਂ ਉਹ ਸਿੱਧੇ ਤੌਰ ਤੇ ਦੋਸ਼ੀ ਹੋਣ ਕਰਕੇ ਹੀ ਉਹਨਾਂ ਉੱਪਰ ਸਖਤ ਕਾਰਵਾਈ ਕੀਤੀ ਗਈ ਅਤੇ ਨਾਲ ਹੀ ਕਈ ਵੱਡੇ ਅਧਿਕਾਰੀਆਂ ਨੂੰ ਪ੍ਰਬੰਧਕੀ ਤੌਰ ਤੇ ਕਾਰਵਾਈ ਦਾ ਸਾਹਮਣਾ ਕਰਨਾ ਪਿਆ। ਉਹਨਾਂ ਕਿਹਾ ਕਿ ਸਿੱਖ ਸੰਸਥਾ ਸਿੱਖ ਗੁਰਦੁਆਰਾ ਐਕਟ ਦੀ ਭਾਵਨਾ ਅਨੁਸਾਰ ਕੰਮ ਕਰਦੀ ਹੈ ਤੇ ਇਸ ਦੌਰਾਨ ਕੰਮ ਕਰਨ ਵਾਲੇ ਹਰ ਮੁਲਾਜ਼ਮ ਦੀ ਆਪਣੀ ਨਿਰਧਾਰਤ ਜ਼ਿੰਮੇਵਾਰੀ ਹੈ। ਜੇਕਰ ਉਸ ਵਿੱਚ ਕੋਈ ਅਵਗਿਆ ਕਰਦਾ ਹੈ ਤਾਂ ਉਸ ਖਿਲਾਫ ਸਰਵਿਸ ਨਿਯਮਾਂ ਅਨੁਸਾਰ ਵਿਭਾਗੀ ਕਾਰਵਾਈ ਕਰਨਾ ਸੰਸਥਾ ਦਾ ਆਪਣਾ ਅਧਿਕਾਰ ਹੈ। ਉਹਨਾਂ ਨੇ Punjab ਸਰਕਾਰ ਚਲਾ ਰਹੀ aam aadmi party ਦੇ ਆਗੂਆਂ ਵੱਲੋਂ ਕੀਤੀ ਜਾ ਰਹੀ ਨਿਰਆਧਾਰ ਬਿਆਨਬਾਜ਼ੀ ਨੂੰ ਸਿੱਖ ਸੰਸਥਾ ਨੂੰ ਜਾਣਬੁੱਝ ਕੇ ਬਦਨਾਮ ਕਰਨ ਵਾਲੀ ਹਰਕਤ ਕਰਾਰ ਦਿੱਤਾ। ਸਰਦਾਰ ਪ੍ਰਤਾਪ ਸਿੰਘ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਪੂਰੀ ਸਿੱਖ ਕੌਮ ਦੀ ਆਪਣੀ ਹੈ, ਜਿਸ ਪ੍ਰਤੀ ਝੂਠਾ ਪ੍ਰੋਪੇਗੈਂਡਾ ਸਿੱਖਾਂ ਦੀ ਇੱਕ ਮਾਣਮੱਤੀ ਸੰਸਥਾ ਨੂੰ ਸੱਟ ਮਾਰਨ ਵਾਲਾ ਹੈ। ਹੁਣ ਉਹ ਇਹ ਵੀ ਕਹਿ ਰਹੇ ਨੇ ਕਿ ਜਿਹੜੇ aam aadmi party ਦੇ ਆਗੂ ਨੇ ਬਲਤੇਜ ਪੰਨੂ, ਜਿਹੜੀ ਉਹਨਾਂ ਵੱਲੋਂ ਗੱਲ ਕੀਤੀ ਗਈ ਕਿ ਇੱਕ ਡਾਇਰੀ ਹੈ ਹਰਜਿੰਦਰ ਸਿੰਘ ਧਾਮੀ ਕੋਲੇ, ਉਹਨਾਂ ਨੇ ਨਕਾਰ ਦਿੱਤਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਕੋਈ ਡਾਇਰੀ ਨਹੀਂ ਹੈ, ਇਸ ਤਰ੍ਹਾਂ ਦਾ ਰਿਕਾਰਡ ਨਹੀਂ ਰੱਖਿਆ ਜਾਂਦਾ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੀਟਿੰਗ ਕੀਤੀ, ਆਪਣੀ ਗੱਲ ਲਿਖ ਕੇ ਦੱਸਤੀ। ਇਸ ਪ੍ਰੈਸ ਨੋਟ ਦੇ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਸਰਦਾਰ ਪ੍ਰਤਾਪ ਸਿੰਘ ਨੇ ਇਹ ਜ਼ਿਕਰ ਨਹੀਂ ਕੀਤਾ ਕਿ 328 ਪਵਿੱਤਰ ਸਰੂਪ ਆਖਰ ਹੈ ਕਿੱਥੇ। ਹੁਣ ਉਹ ਦੱਸ ਰਹੇ ਨੇ ਕਿ ਸਾਰਾ ਕੁਝ ਮਰਿਆਦਾ ਮੁਤਾਬਕ ਕੀਤਾ ਜਾਂਦਾ ਹੈ ਤੇ ਤਿੰਨ ਮੁਲਜ਼ਮਾਂ ਦਾ ਵੀ ਔਰ ਬਾਕੀ ਮੁਲਜ਼ਮਾਂ ਤੇ ਵੀ ਕਾਰਵਾਈ ਕੀਤੀ ਗਈ ਹੈ। ਇਹ ਮਾਮਲਾ ਅਗਰ ਦੇਖਿਆ ਜਾਵੇ ਤੇ ਸਿਰਫ ਕਰਪਸ਼ਨ ਦਾ, ਅਨੁਸ਼ਾਸਨ ਭੰਗ ਦਾ ਨਹੀਂ ਹੈ। ਜਿਸ ਤਰ੍ਹਾਂ ਨਾਲ ਪਵਿੱਤਰ ਸਰੂਪਾਂ ਦੀ ਛਪਾਈ ਹੋਈ, ਉਹਦੇ ਵਿੱਚ ਵੀ ਉਣਤਾਈਆਂ ਹੋਈਆਂ ਨੇ। ਇਹ ਤਾਂ ਜਿਹੜੀ ਵਕੀਲ ਨੇ ਈਸ਼ਰ ਸਿੰਘ, ਜਿਨ੍ਹਾਂ ਦੀ ਰਿਪੋਰਟ ਸੀ, ਉਹਨਾਂ ਦੀ ਰਿਪੋਰਟ ਦੇ ਵਿੱਚ ਹੀ ਬਿਆਨ ਕੀਤਾ ਗਿਆ ਕਿ ਕਿਸ ਤਰ੍ਹਾਂ ਦੀਆਂ ਉਣਤਾਈਆਂ ਪਵਿੱਤਰ ਸਰੂਪਾਂ ਦੀ ਛਪਾਈ ਦੇ ਵਿੱਚ ਹੋਈਆਂ, ਪਬਲੀਕੇਸ਼ਨ 'ਚ ਹੋਈਆਂ, ਕਿਉਂਕਿ ਇਹ ਪੂਰਾ ਮਾਨ ਮਰਿਆਦਾ ਦਾ ਮਸਲਾ ਹੈ। ਹੁਣ ਅਗਰ ਛਪਾਈ 'ਚ ਉਣਤਾਈਆਂ ਰਹਿ ਗਈਆਂ, ਇਹ ਵੀ ਸਿੱਧੇ ਤੌਰ ਤੇ ਬੇਅਦਬੀ ਦੇ ਤੌਰ ਤੇ ਦੇਖਿਆ ਜਾ ਸਕਦਾ ਹੈ, ਕਿਉਂਕਿ ਦੋ ਗੱਲਾਂ ਸਾਨੂੰ ਇੱਥੇ ਸਮਝਣੀਆਂ ਪੈਣਗੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੁਤਾਬਕ ਸਾਰਾ ਮਾਮਲਾ ਬਿਲਕੁਲ ਨਿਬੜ ਚੁੱਕਿਆ ਹੈ। ਕਰਪਸ਼ਨ ਦਾ ਮਾਮਲਾ ਸੀ, ਅਨੁਸ਼ਾਸਨਹੀਨਤਾ ਦਾ ਮਾਮਲਾ ਸੀ। ਸ਼੍ਰੋਮਣੀ ਕਮੇਟੀ ਕਿਤੇ ਵੀ ਬੇਅਦਬੀ ਮੰਨਣ ਨੂੰ ਤਿਆਰ ਨਹੀਂ ਹੈ। ਇੱਕ ਤਾਂ ਇਹ ਗੱਲ ਹੈ। ਦੂਸਰੀ ਗੱਲ, ਹੁਣ ਜਿਹੜੀ ਸਿੱਖ ਸੰਗਤ ਪ੍ਰੋਟੈਸਟ ਕਰ ਰਹੀ ਸੀ, ਅੰਦੋਲਨ ਕਰ ਰਹੀ ਸੀ, ਧਰਨੇ ਕਰ ਰਹੀ ਸੀ, ਭਾਵੇਂ ਸਿੱਖ ਸਦਭਾਵਨਾ ਦਲ ਵਾਲੇ ਸੀ, ਭਾਵੇਂ ਭਾਈ ਬਲਦੇਵ ਸਿੰਘ ਸੀ ਜਿਹੜੇ ਸਿੱਖ ਸਦਭਾਵਨਾ ਦਲ ਵਾਲੇ ਨੇ, ਜਾਂ ਹੋਰ ਸਿੱਖ ਸੰਗਤ ਹੈ, ਉਹਨਾਂ ਦਾ ਜਿਹੜਾ ਸ਼ੰਕਾ ਹੈ, ਉਹਨਾਂ ਦੇ ਜਿਹੜੇ ਸ਼ੰਕੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਸ਼ੰਕੇ, ਉਹਨਾਂ ਦੀਆਂ ਚਿੰਤਾਵਾਂ ਨੂੰ ਐਡਰੈਸ ਨਹੀਂ ਕਰ ਸਕੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਪ੍ਰਦਰਸ਼ਨਕਾਰੀਆਂ ਨੂੰ ਇਹ ਨਹੀਂ ਸਮਝਾ ਸਕੀ ਕਿ ਅਸੀਂ ਠੀਕ ਹਾਂ। ਇਸੇ ਕਰਕੇ ਉਹਨਾਂ ਨੇ ਧਰਨਾ ਵੀ ਲਾਇਆ, ਮੋਰਚਾ ਵੀ ਲਾਇਆ ਤੇ ਉਹਨਾਂ ਨੇ ਸ਼ਿਕਾਇਤ ਮੰਗ ਪੱਤਰ ਵੀ ਦਿੱਤੀ ਪੰਜਾਬ ਦੀ ਸਰਕਾਰ ਨੂੰ। ਜਦੋਂ ਪੰਜਾਬ ਸਰਕਾਰ ਦੇ vidhan sabha ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਗਏ, ਮੰਤਰੀ ਗਏ, ਹਰਜੋਤ ਬੈਂਸ ਗਏ, ਤੇ ਫਿਰ ਸਰਕਾਰ ਨੇ ਜਦੋਂ ਹਾਈ ਕੋਰਟ ਦਾ ਵੀ ਦਖਲ ਆਇਆ ਤੇ ਫਿਰ FIR ਦਰਜ ਕੀਤੀ, SIT ਬਣੀ। ਹੁਣ ਅਗਰ ਸਿੱਧੇ ਸਿੱਧੇ SGPC ਬਿਲਕੁਲ ਕਿਸੇ ਤਰ੍ਹਾਂ ਦਾ ਸਹਿਯੋਗ ਨਹੀਂ ਕਰੇਗੀ ਤੇ ਇਹ ਮਾਮਲਾ ਸਿੱਧਾ ਸਿੱਧਾ ਪੰਜਾਬ ਦੇ ਸਿੱਖ ਸੰਗਤ ਦੀਆਂ ਭਾਵਨਾਵਾਂ ਦੇ, ਉਹਨਾਂ ਦੇ ਜ਼ਿਹਨ ਦੇ ਵਿੱਚ ਵੀ ਇਹ ਉੱਕਰ ਗਿਆ। ਸਿੱਖ ਸੰਗਤ ਵੀ ਇਹ ਸੋਚੇਗੀ ਵੀ ਕੀ ਸੱਚਮੁੱਚ ਸਿਰਫ ਸ਼੍ਰੋਮਣੀ ਕਮੇਟੀ ਸਹੀ ਹੈ, ਜਿਹੜੇ ਲੋਕ ਪ੍ਰੋਟੈਸਟ ਕਰਨ ਵਾਲੇ ਸੀ, ਜਾਂ ਉਹ ਲੋਕ ਜਿਹੜੇ ਇਹ ਕਹਿੰਦੇ ਨੇ ਵੀ ਸ਼੍ਰੋਮਣੀ ਕਮੇਟੀ ਘੱਟੋ ਘੱਟ ਇਹੀ ਦੱਸ ਦੇ ਕਿ ਇਹ ਪਵਿੱਤਰ ਸਰੂਪ ਕਿੱਥੇ ਨੇ। ਹੁਣ ਇਹਦੇ ਪਿੱਛੇ ਵੀ ਕਈ ਤਰ੍ਹਾਂ ਦੇ ਸ਼ੰਕੇ ਖੜ੍ਹੇ ਕੀਤੇ ਜਾਂਦੇ ਨੇ। ਦੇਖੋ, ਇਹ ਇਲਜ਼ਾਮ ਤਾਂ ਲੱਗਦੇ ਹੀ ਨੇ ਕਿ ਬੁਰਜ ਜਵਾਹਰ ਸਿੰਘ ਵਾਲਾ ਦੀ ਘਟਨਾ ਵੇਲੇ ਵੀ ਗੰਭੀਰਤਾ ਨਹੀਂ ਦਿਖਾਈ ਗਈ। ਫਿਰ ਇਹ ਸਵਾਲ ਖੜ੍ਹੇ ਹੋ ਰਹੇ ਨੇ ਜਦੋਂ ਪ੍ਰਤਾਪ ਸਿੰਘ ਕਹਿ ਰਹੇ ਨੇ ਕਿ ਸਾਰਾ ਕੁਝ ਪੂਰੀ ਪ੍ਰਕਿਰਿਆ ਨਾਲ ਹੁੰਦਾ ਹੈ, ਪ੍ਰਚਾਰਕ ਦੀ ਪੜਤਾਲ ਰਿਪੋਰਟ ਬਣਦੀ ਹੈ, ਸ਼੍ਰੋਮਣੀ ਕਮੇਟੀ ਦਾ ਮੈਂਬਰ ਸਿਫਾਰਿਸ਼ ਕਰਦਾ ਹੈ, ਗੁਰਦੁਆਰਾ ਕਮੇਟੀਆਂ ਜਾਂ ਸ਼ਰਧਾਲੂ ਪਹਿਲਾਂ ਜਦੋਂ ਮੰਗ ਕਰਦੇ ਨੇ ਤੇ ਉਸ ਤੋਂ ਬਾਅਦ ਪ੍ਰਕਿਰਿਆ ਫਾਲੋ ਕੀਤੀ ਜਾਂਦੀ ਹੈ। ਹੁਣ ਇੱਥੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋ ਰਹੇ ਨੇ ਵੀ ਕੀ ਜਿਹੜੇ ਸਰੂਪ ਗਏ ਨੇ, ਜਿਹੜੇ ਸਰੂਪ 328 ਨੇ, ਇਹਨਾਂ ਦੇ ਵਿੱਚੋਂ ਕੀ ਸਰੂਪ ਉਹਨਾਂ ਜਗ੍ਹਾ ਤੇ ਭੇਜੇ ਗਏ ਨੇ ਜਿੱਥੇ ਉਹ ਭੇਜੇ ਹੀ ਨਹੀਂ ਜਾ ਸਕਦੇ? ਕੀ ਰਾਜਨੀਤਿਕ ਸਿਫਾਰਸ਼ਾਂ ਕਰਕੇ ਅਜਿਹਾ ਹੋਇਆ ਹੈ? ਕੀ ਸ਼੍ਰੋਮਣੀ ਕਮੇਟੀ ਨੂੰ ਡਰ ਹੈ ਵੀ ਜੇ 328 ਸਰੂਪਾਂ ਦੀ ਮੌਜੂਦਗੀ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਉਹਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਫੇਰ ਸਵਾਲ ਖੜ੍ਹੇ ਹੋਣਗੇ? ਕੀ ਰਾਜਨੀਤਿਕ ਸਿਫਾਰਸ਼ਾਂ ਦੇ ਨਾਲ ਸਰੂਪ ਕਿਸੇ ਜਗ੍ਹਾ ਤੇ ਭੇਜੇ ਗਏ? ਕੀ ਇਹ ਸਰੂਪ ਜਿੱਥੇ ਗਏ ਨੇ, ਕੀ ਉੱਥੇ ਸਰੂਪ ਨਹੀਂ ਭੇਜੇ ਜਾ ਸਕਦੇ ਸੀ? ਇਹ ਵੀ ਇੱਕ ਸਵਾਲ ਹੈ। ਕਹਿੰਦੇ ਕਿ ਜਿੱਥੇ ਉੱਥੇ ਸਰੂਪ ਗਏ ਹੋਏ ਹੋ ਸਕਦੇ ਨੇ ਜਿੱਥੇ ਰਿਪੋਰਟ ਲਈ ਨਹੀਂ ਸੀ ਭੇਜਿਆ ਜਾ ਸਕਦਾ ਕਿਸੇ ਨੂੰ, ਜਾਂ ਜਿੱਥੋਂ ਰਿਪੋਰਟ ਗਲਤ ਆਉਣੀ ਸੀ। ਮਤਲਬ ਇਹ ਸਰੂਪ ਕੀ ਉਹਨਾਂ ਥਾਵਾਂ ਤੇ ਤਾਂ ਨਹੀਂ ਗਏ ਜਿਹੜੀਆਂ ਥਾਵਾਂ ਦੇ ਉੱਤੇ ਇਹਨਾਂ ਨੂੰ ਨਹੀਂ ਭੇਜਿਆ ਜਾ ਸਕਦਾ ਸੀ? ਕੀ ਉਹ ਵਿਅਕਤੀ ਜਿਨ੍ਹਾਂ ਤੇ ਇਲਜ਼ਾਮ ਲੱਗੇ ਨੇ, 328 ਸਰੂਪ ਅਗਰ ਲਾਪਤਾ ਹੋਣ ਦੀ ਗੱਲ ਆਈ, ਇਹ ਬਹੁਤ ਛੋਟਾ ਅੰਕੜਾ ਨਹੀਂ ਹੈ ਔਰ ਮੁੱਖ ਮੰਤਰੀ ਵੀ ਕਈ ਵਾਰੀ ਇਹ ਚਿੰਤਾ ਪ੍ਰਗਟ ਕਰ ਚੁੱਕੇ ਨੇ ਆਪਣੀਆਂ ਪ੍ਰੈਸ ਕਾਨਫਰੰਸਾਂ ਦੇ ਦੌਰਾਨ।
Bhagwant mann ਨੇ ਬਤੌਰ ਸਰਕਾਰ ਦੇ ਮੁਖੀ ਇਹ ਗੱਲ ਕਹੀ ਸੀ ਕਿ ਜਦੋਂ ਵੀ ਕਿਤੇ ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ ਨੇ ਤੇ jathedar shri Akal takhat sahib ਵੀ ਕਹਿੰਦੇ ਨੇ ਕਿ ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਇਹ ਜਿਹੜੇ ਪਵਿੱਤਰ 328 ਸਰੂਪ ਹੈ, ਬੁੱਧੀਜੀਵੀਆਂ ਦੀ, ਬਹੁਤ ਸਾਰੇ ਲੋਕਾਂ ਦੀ, ਪ੍ਰੋਟੈਸਟ ਕਰਨ ਵਾਲਿਆਂ ਦੀ, ਸਿੱਖ ਸੰਗਤ ਦੀ ਇਹ ਮੰਗ ਵੀ ਹੈ ਵੀ ਅਗਰ ਕਿਤੇ ਰੱਬ ਨਾ ਕਰੇ ਭਵਿੱਖ 'ਚ ਕੋਈ ਬੇਅਦਬੀ ਦੀ ਘਟਨਾ ਹੋ ਜਾਂਦੀ ਹੈ ਤੇ ਫਿਰ ਕੌਣ ਜ਼ਿੰਮੇਦਾਰ ਹੈ? ਹਾਲਾਂਕਿ shri Akal takhat sahib ਵੱਲੋਂ ਸੱਦਿਆ ਗਿਆ ਮੁੱਖ ਮੰਤਰੀ Bhagwant mann ਨੂੰ ਸਕੱਤਰੇਤ ਵਿਖੇ। ਮੁੱਖ ਮੰਤਰੀ Bhagwant mann ਜਿਵੇਂ ਉਹਨਾਂ ਨੇ ਕਿਹਾ ਕਿ ਮੈਂ ਨੰਗੇ ਪੈਰ ਜਾਊਂਗਾ, ਮੈਂ ਰਾਸ਼ਟਰਪਤੀ ਦੇ ਪ੍ਰੋਗਰਾਮ 'ਚ ਨਹੀਂ ਜਾਊਂਗਾ, ਪਰ Bhagwant mann ਆਪਣੇ ਜਵਾਬ ਦੇ ਨਾਲ ਨਾਲ ਕੀ ਉਹ ਮੰਗ ਵੀ ਉੱਥੇ ਦੇ ਕੇ ਆਉਣਗੇ ਜਿਹੜੀ ਮੰਗ ਸਿੱਖ ਸੰਗਤ ਨੇ punjab ਸਰਕਾਰ ਤੋਂ ਕੀਤੀ ਹੈ, ਮੰਗ ਪੱਤਰ ਦੇ ਰੂਪ 'ਚ ਪੁਲਿਸ ਤੋਂ ਕੀਤੀ ਹੈ? ਕੀ Bhagwant mann ਉਹ ਲੋਕਾਂ ਦੀ ਮੰਗ ਵੀ ਸਕੱਤਰੇਤ ਦੇ ਵਿੱਚ ਦੇ ਕੇ ਆਉਣਗੇ ਕਿ ਉਹਨੂੰ ਵੀ ਸਕੱਤਰੇਤ ਵਿਚਾਰੇ? ਕਿਉਂਕਿ ਜਿਹੜਾ ਐਕਸ਼ਨ Bhagwant mann ਨੇ ਕੀਤਾ ਹੈ, FIR ਦਰਜ ਹੋਈ ਹੈ ਜਾਂ ਕੇਸ ਦਰਜ ਕੀਤੇ ਗਏ ਨੇ, ਉਹਦੇ ਪਿੱਛੇ ਅਦਾਲਤਾਂ ਵੀ ਸੀ, ਉਹਦੇ ਪਿੱਛੇ ਲੋਕਾਂ ਦੇ ਮੰਗ ਪੱਤਰ ਵੀ ਸੀ। ਤੇ ਸ਼੍ਰੋਮਣੀ ਕਮੇਟੀ ਜਿਹੜੀ ਨੁਮਾਇੰਦਾ ਜਮਾਤ ਹੈ ਸਿੱਖ ਪੰਥ ਦੀ, ਲੋਕ ਵੋਟਾਂ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਚੁਣਦੇ ਨੇ, ਤੇ ਅਗਰ ਇਹ ਪ੍ਰਬੰਧ ਆਮ ਲੋਕਾਂ ਦੇ ਪ੍ਰਤੀ ਟਰਾਂਸਪੇਰੈਂਸੀ ਨਹੀਂ ਰੱਖੇਗੀ ਤੇ ਲੋਕ ਫਿਰ ਕਿੱਥੇ ਜਾਣਗੇ? ਅਗਰ SGPC ਸਪਸ਼ਟ ਤੌਰ ਤੇ ਕਹਿੰਦੀ ਹੈ ਕਿ ਅਸੀਂ ਜਾਣਕਾਰੀ ਨਹੀਂ ਦੇਣੀ 328 ਪਵਿੱਤਰ ਸਰੂਪ ਕਿੱਥੇ ਨੇ, ਅਗਰ ਲਾਪਤਾ ਨਹੀਂ ਹੈ ਤੇ ਫਿਰ ਉਹ ਕਿੱਥੇ ਨੇ? ਦੋ ਹੀ ਸਵਾਲ ਨੇ, ਜਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਮੰਨੇ ਕਿ ਉਹ 328 ਪਵਿੱਤਰ ਸਰੂਪ ਲਾਪਤਾ ਨੇ, ਅਗਰ ਉਹ ਲਾਪਤਾ ਨਹੀਂ ਹੈ ਕੀ ਉਹਨਾਂ ਦੀ ਜਾਣਕਾਰੀ ਨਹੀਂ ਦਿੱਤੀ ਜਾ ਸਕਦੀ? ਕਿ ਕਾਨੂੰਨੀ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਜਾਣਕਾਰੀ ਨੂੰ ਰਾਖਵਾਂ ਰੱਖ ਸਕਦੀ ਹੈ? ਇਹ ਵੱਖਰੇ ਵੱਖਰੇ ਸਵਾਲ ਨੇ ਜਿਹੜੇ ਲਗਾਤਾਰ ਅੱਗੇ ਵਧ ਰਹੇ ਨੇ। ਇਹਦੇ ਉੱਪਰ ਟਿੱਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਦੇ ਰਹੀ, ਇਸ ਕਰਕੇ ਇਹ ਮਾਮਲਾ ਵੱਡਾ ਰਾਜਨੀਤਿਕ ਮਾਮਲਾ ਵੀ ਬਣਦਾ ਜਾ ਰਿਹਾ। ਹਾਲਾਂਕਿ ਭਾਵੇਂ ਪੁਨਰ ਸੁਰਜੀਤ ਅਕਾਲੀ ਦਲ ਹੈ ਤੇ ਭਾਵੇਂ ਸ਼੍ਰੋਮਣੀ ਅਕਾਲੀ ਦਲ ਹੈ ਤੇ ਭਾਵੇਂ SGPC ਦੇ ਜਾਂ ਹੋਰ ਸਿੱਖ ਲੀਡਰ ਨੇ, ਉਹ ਇਹ ਤਾਂ ਜ਼ਰੂਰ ਕਹਿੰਦੇ ਨੇ ਕਿ punjab ਦੀ ਸਰਕਾਰ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਨਾ ਦੇਵੇ, ਇਹ ਗਲਤ ਹੈ। ਪਰ ਉਹ ਇਹ ਵੀ ਕਹਿੰਦੇ ਨੇ ਕਿ SGPC ਇਹਨਾਂ ਪਵਿੱਤਰ ਸਰੂਪਾਂ ਦੀ ਜਾਣਕਾਰੀ ਜ਼ਰੂਰ ਸਾਂਝੀ ਕਰੇ। ਇਸ ਕਰਕੇ ਇਹ ਮਾਮਲਾ ਬਹੁਤ ਵੱਡਾ ਮਾਮਲਾ ਲਗਾਤਾਰ ਬਣਦਾ ਜਾ ਰਿਹਾ ਹੈ।
ਡੱਲਾ ਜੀ, ਇਹ ਤਾਂ ਆਪਾਂ ਹੁਣ SGPC ਦੇ ਪੱਖ ਦੀ ਗੱਲ ਕਰ ਰਹੇ ਹਾਂ, ਪਰ ਨਾਲ ਹੀ ਹੁਣ ਅਗਰ ਅਸੀਂ punjab ਸਰਕਾਰ ਵੱਲੋਂ ਵੀ ਇਸ ਮਾਮਲੇ ਨੂੰ ਦੇਖੀਏ ਤਾਂ punjab ਸਰਕਾਰ ਦਾ ਹੁਣ ਇਸ ਮਾਮਲੇ ਤੇ ਰੁਖ ਕੀ ਹੋ ਸਕਦਾ ਹੈ? ਜਦੋਂ SGPC ਨੇ ਤਾਂ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਹੈ ਕਿਸੇ ਵੀ ਤਰ੍ਹਾਂ ਦੇ ਸਹਿਯੋਗ ਦੇਣ ਤੋਂ, ਤੇ ਹੁਣ ਜੋ SIT ਹੈ, SIT ਦੀ ਜਾਂਚ ਦਾ ਰੁਖ ਅੱਗੋਂ ਕੀ ਰਹੇਗਾ, ਜਾਂ ਫਿਰ ਜੋ punjab ਸਰਕਾਰ ਹੈ, ਕੀ punjab ਸਰਕਾਰ ਹੁਣ punjab ਤੇ ਹਰਿਆਣਾ ਕੋਰਟ ਵਿੱਚ ਪਹੁੰਚ ਕਰੇਗੀ? ਇਹ ਵੱਖ-ਵੱਖ ਸਥਿਤੀਆਂ ਜ਼ਰੂਰ ਬਣਦੀਆਂ ਨਜ਼ਰ ਆ ਰਹੀਆਂ ਨੇ, ਜ਼ਰੂਰ ਇਸ ਉੱਪਰ ਵੀ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਇਹ ਸਵਾਲ ਬਹੁਤ ਮਹੱਤਵਪੂਰਨ ਹੈ ਕਿ ਪੰਜਾਬ ਸਰਕਾਰ ਦਾ ਰੁਖ ਕੀ ਹੋ ਸਕਦਾ ਹੈ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਫ਼ ਕਹਿ ਦਿੱਤਾ ਗਿਆ ਹੈ ਕਿ ਅਸੀਂ ਨਾ ਤਾਂ ਕੋਈ ਰਿਕਾਰਡ ਦੇਣਾ ਹੈ, ਨਾ ਅਸੀਂ ਜਾਂਚ ਦੇ ਵਿੱਚ ਸਹਿਯੋਗ ਕਰਨਾ ਹੈ। ਮੈਨੂੰ ਇਹ ਲੱਗਦਾ ਹੈ ਕਿ ਹੁਣ ਜਿਹੜੀ SIT ਹੈ ਉਹ ਪੰਜਾਬ ਸਰਕਾਰ ਦੇ ਜ਼ਰੀਏ, ਐਡਵੋਕੇਟ ਜਨਰਲ ਦੇ ਜ਼ਰੀਏ ਜਾਂ ਸਰਕਾਰੀ ਵਕੀਲਾਂ ਦੇ ਜ਼ਰੀਏ ਉਹ ਪਹੁੰਚ ਕਰੇਗੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ, ਕਿਉਂਕਿ ਸ਼ੁਰੂਆਤ ਦੇ ਵਿੱਚ ਵੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਜ਼ਰੂਰੀ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ। ਹੁਣ ਪੰਜਾਬ ਸਰਕਾਰ ਨਿਸ਼ਚਿਤ ਤੌਰ ਤੇ SIT ਜਾਂ ਪੁਲਿਸ ਉਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਹੁੰਚ ਕਰਨਗੇ। ਅਗਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਕੋਈ ਆਰਡਰ ਪਾਸ ਕੀਤਾ ਜਾਂਦਾ ਹੈ ਤੇ ਮੈਨੂੰ ਇਹ ਲੱਗਦਾ ਹੈ ਕਿ ਉਸ ਦਿਨ ਤੱਕ ਦਾ ਇੰਤਜ਼ਾਰ ਜ਼ਰੂਰ SIT ਦੇ ਅਧਿਕਾਰੀ ਕਰਨਗੇ। ਹਾਲਾਂਕਿ ਉਹਨਾਂ ਨੇ ਕਈ ਜਗ੍ਹਾ ਤੇ ਛਾਪੇਮਾਰੀ ਕੀਤੀ ਹੈ, ਲੈਪਟਾਪ ਵਗੈਰਾ, ਮੋਬਾਈਲ ਵਗੈਰਾ ਉਹਨਾਂ ਨੇ ਜ਼ਬਤ ਕੀਤੇ ਨੇ, ਉਹਨਾਂ ਨੇ ਦੋ ਲੋਕ ਗ੍ਰਿਫਤਾਰ ਕੀਤੇ ਨੇ, ਕੁਝ ਲੋਕਾਂ ਨੂੰ ਪੁੱਛਗਿੱਛ ਦੇ ਲਈ ਸੰਮਨ ਵੀ ਭੇਜੇ ਗਏ ਨੇ ਔਰ ਕੁਝ ਲੋਕ ਇਸ ਮਾਮਲੇ ਦੇ ਵਿੱਚ ਅਗਾਊਂ ਜ਼ਮਾਨਤ ਦੇ ਲਈ ਵੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਗਏ ਨੇ। ਹੁਣ ਇਹ ਕੇਸ ਉਸ ਸਥਿਤੀ ਦੇ ਉੱਤੇ ਖੜ੍ਹਾ ਹੈ ਜਿੱਥੇ ਸੀਏ ਸਤਵਿੰਦਰ ਕੋਹਲੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਔਰ ਇੱਕ ਹੋਰ ਸਰਦਾਰ ਕਮਲਜੀਤ ਸਿੰਘ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਹੁਣ ਸਤਿੰਦਰ ਸਿੰਘ ਕੋਹਲੀ ਉਹਨਾਂ ਨੂੰ ਜਦੋਂ ਪੇਸ਼ ਕੀਤਾ ਜਾਣਾ ਹੈ ਅਦਾਲਤ ਦੇ ਵਿੱਚ, ਕਿਉਂਕਿ ਉਹ 6 ਦਿਨ ਦੇ ਪੁਲਿਸ ਰਿਮਾਂਡ ਤੇ ਸੀ, ਸੋ ਬਹੁਤ ਛੇਤੀ ਆਉਂਦੇ ਸਮੇਂ 'ਚ ਸਤਿੰਦਰ ਸਿੰਘ ਕੋਹਲੀ ਨੂੰ ਪੇਸ਼ ਕੀਤਾ ਜਾਣਾ ਹੈ ਅਦਾਲਤ ਦੇ ਵਿੱਚ। ਜਦੋਂ ਸਤਿੰਦਰ ਕੋਹਲੀ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ, ਉਦੋਂ ਵੀ ਕਈ ਗੱਲਾਂ ਅਦਾਲਤ ਦੇ ਰਿਕਾਰਡ ਦੇ ਉੱਤੇ ਆ ਸਕਦੀਆਂ ਨੇ ਕਿ ਸਤਿੰਦਰ ਸਿੰਘ ਕੋਹਲੀ ਨੇ ਇਸ ਪੁਲਿਸ ਕਸਟਡੀ ਦੇ ਦੌਰਾਨ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖੁਲਾਸਾ ਕੀਤਾ ਜਾਂ ਸਤਿੰਦਰ ਸਿੰਘ ਕੋਹਲੀ ਤੋਂ ਕਿਸ ਤਰ੍ਹਾਂ ਦੀ ਲੀਡ ਮਿਲੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਡਿਟ ਦੇ ਸਬੰਧ ਦੇ ਵਿੱਚ। ਹੁਣ ਪੁਲਿਸ ਜਦੋਂ ਪੇਸ਼ ਕਰੇਗੀ ਇਹਨਾਂ ਨੂੰ ਤੇ ਉਹ ਸਾਰਾ ਜਿਹੜਾ ਰਿਕਾਰਡ ਹੈ ਸਤਿੰਦਰ ਸਿੰਘ ਕੋਹਲੀ ਨਾਲ ਜੁੜਿਆ, ਉਹ ਅਦਾਲਤ ਦੇ ਜ਼ਰੀਏ ਪਬਲਿਕ ਡੋਮੇਨ ਦੇ ਵਿੱਚ ਵੀ ਆ ਸਕਦਾ ਹੈ। ਇੱਕ ਤਾਂ ਉਹ ਬੜਾ ਮਹੱਤਵਪੂਰਨ ਹੈ। ਦੂਸਰਾ, ਪੰਜਾਬ ਸਰਕਾਰ ਅਗਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਂਦੀ ਹੈ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਅਗਲਾ ਹੁਕਮ ਕੀ ਹੁੰਦਾ ਇਸ ਪੂਰੇ ਮਾਮਲੇ ਦੇ ਵਿੱਚ? ਕੀ ਉਹ SGPC ਨੂੰ ਵੀ ਪੁੱਛ ਸਕਦੀ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੀ ਤੁਸੀਂ ਜਿਹੜਾ ਇਹ ਐਲਾਨ ਕੀਤਾ ਹੈ ਕਿ ਅਸੀਂ ਨਾ ਸਹਿਯੋਗ ਕਰਨਾ ਹੈ, ਨਾ ਅਸੀਂ ਕਿਸੇ ਤਰ੍ਹਾਂ ਦੀ ਕੋਈ ਰਿਕਾਰਡ ਦੇਣਾ ਹੈ, ਤੇ ਇਹਦੇ ਪਿੱਛੇ ਕੀ ਵਜ੍ਹਾ ਹੈ? ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਵਾਬ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੀ ਹੁੰਦਾ? ਕੀ ਉਹੀ ਜਵਾਬ ਹੁੰਦਾ ਜੋ ਪੰਜਾਬ ਸਰਕਾਰ ਨੂੰ ਦੱਸਿਆ ਗਿਆ? ਉਸ ਤੋਂ ਬਾਅਦ ਕੋਰਟ ਦੀ ਭੂਮਿਕਾ ਕੀ ਰਹਿੰਦੀ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ, ਇਹ ਬੜੀ ਮਹੱਤਵਪੂਰਨ ਰਹੇਗੀ। ਇਹ ਮਾਮਲਾ ਐਡਾ ਛੇਤੀ ਨਿਪਟਣ ਵਾਲਾ ਨਹੀਂ ਹੈ। ਹਾਲਾਂਕਿ ਇੱਕ ਗੱਲ ਜ਼ਰੂਰ ਹੈ ਕਿ 15 ਜਨਵਰੀ ਨੂੰ ਮੁੱਖ ਮੰਤਰੀ Bhagwant mann ਨੂੰ ਸਕੱਤਰੇਤ ਵਿਖੇ ਸੱਦਿਆ ਗਿਆ। ਇਹ ਮੁੱਦੇ ਦੇ ਨਾਲ ਰਾਜਨੀਤੀ ਵੀ ਵੱਡੀ ਹੋ ਰਹੀ ਹੈ।
ਇਹ ਨਹੀਂ ਹੈ ਕਿ ਪਹਿਲੀ ਵਾਰੀ ਕਿਸੇ ਮੁੱਖ ਮੰਤਰੀ ਨੂੰ ਸੱਦਿਆ ਗਿਆ। ਡਿਪਟੀ ਮੁੱਖ ਮੰਤਰੀ Sukhbir singh ਬਾਦਲ ਨੂੰ ਸੱਦਿਆ ਗਿਆ ਸੀ ਪਿੱਛੇ ਜਿਹੇ। ਉਹ ਅਸੀਂ ਵੇਖਿਆ ਕਿ ਉਹਨਾਂ ਨੂੰ ਤਨਖਾਹੀਆ ਉੱਥੇ ਘੋਸ਼ਿਤ ਕੀਤਾ ਗਿਆ, ਸੁਖਬੀਰ ਬਾਦਲ ਨੂੰ ਸਜ਼ਾ ਲਾਈ ਗਈ। ਸੁਖਬੀਰ ਬਾਦਲ ਨੇ ਕਿੰਨੇ ਹੀ ਗੁਨਾਹ ਕਬੂਲ ਕੀਤੇ ਆਪਣੀ ਸਰਕਾਰ ਵੇਲੇ ਦੇ। ਹੁਣ ਇਸ ਤੋਂ ਪਹਿਲਾਂ ਭੀਮ ਸੈਨ ਸੱਚਰ ਇੱਕ ਮੁੱਖ ਮੰਤਰੀ ਹੋਇਆ ਕਰਦੇ ਸੀ, ਉਹਨਾਂ ਨੂੰ ਸੱਦਿਆ ਗਿਆ। ਸੁਰਜੀਤ ਸਿੰਘ ਬਰਨਾਲਾ ਨੂੰ ਵੀ ਇੱਕ ਵਾਰ ਸੱਦਿਆ ਗਿਆ ਸੀ, ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਸੱਦਿਆ ਗਿਆ ਸੀ। ਹਾਲਾਂਕਿ ਇੱਕ ਵਾਰੀ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸੱਦਿਆ ਗਿਆ ਸੀ ਤੇ ਉਹਨਾਂ ਨੇ ਆਪਣੇ ਜੁਰਮ ਕਬੂਲ ਕੀਤੇ ਸੀ। ਸੋ ਇਤਿਹਾਸ ਸ਼੍ਰੀ Akal takhat sahib ਦਾ ਬਹੁਤ ਮਹਾਨ ਹੈ। ਕੋਈ ਵੀ ਜਿਹੜਾ ਸਿੱਖ ਆਗੂ ਹੈ, ਉਹਨੂੰ ਸੱਦਿਆ ਜਾ ਸਕਦਾ ਹੈ। Bhagwant mann ਨੂੰ ਸਕੱਤਰੇਤ ਵਿਖੇ ਸੱਦਿਆ ਗਿਆ ਕਿਉਂਕਿ ਉਹ ਸਹਿਜਧਾਰੀ ਸਿੱਖ ਨੇ ਇੱਕ ਤਰ੍ਹਾਂ ਦੇ ਨਾਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਨੇ ਜਿਹੜੇ, ਉਹ ਇਹ ਕਹਿੰਦੇ ਨੇ ਕਿ ਜਿਹੜੇ ਪਤਿਤ ਸਿੱਖ ਨੇ ਉਹਨਾਂ ਨੂੰ ਸ਼੍ਰੀ Akal takhat sahib ਤੇ ਨਹੀਂ ਸੱਦਿਆ ਜਾ ਸਕਦਾ, ਮਰਿਆਦਾ ਮੁਤਾਬਕ ਉਹਨਾਂ ਨੂੰ ਸਕੱਤਰੇਤ ਵਿਖੇ ਸੱਦਿਆ ਜਾ ਸਕਦਾ ਹੈ। ਹੁਣ ਸਕੱਤਰੇਤ ਵਿਖੇ ਮੁੱਖ ਮੰਤਰੀ Bhagwant mann ਜਾਣਗੇ, ਉਸ ਤੋਂ ਪਹਿਲਾਂ ਇਸ ਮੁੱਦੇ ਤੇ ਹਜੇ ਵੱਡੀ ਸਿਆਸਤ ਹੋਣੀ ਹੈ। ਮੁੱਖ ਮੰਤਰੀ ਆਪਣੇ ਜਵਾਬ ਦੇ ਨਾਲ ਨਾਲ ਕੀ ਕੁਝ ਇਸ ਤਰ੍ਹਾਂ ਦੀਆਂ ਤੱਥ ਜਾਂ ਅੰਕੜੇ ਰਿਕਾਰਡ ਤੇ ਲੈ ਕੇ ਜਾਣਗੇ, ਜਾਂ ਕੀ ਪੰਜਾਬ ਦੇ ਮੁੱਖ ਮੰਤਰੀ Bhagwant mann ਆਪਣੇ ਵੱਲੋਂ ਵੀ ਕੋਈ ਸ਼ਿਕਾਇਤ ਸੌਂਪ ਸਕਦੇ ਨੇ ਸ਼੍ਰੀ Akal takhat sahib ਦੇ ਸਕੱਤਰੇਤ? ਅਗਰ ਮੁੱਖ ਮੰਤਰੀ ਕੋਈ ਸ਼ਿਕਾਇਤ ਸੌਂਪਦੇ ਨੇ, ਉਹ ਵੀ ਫਿਰ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਤੇ ਗੰਭੀਰ ਵਿਸ਼ਾ ਬਣ ਸਕਦਾ ਹੈ। ਸ਼੍ਰੀ Akal takhat sahib ਦੇ jathedar ਔਰ ਪੰਜ ਸਿੰਘ ਸਾਹਿਬਾਨਾਂ ਨੂੰ ਉਹਦੇ ਤੇ ਫਿਰ ਵਿਚਾਰ ਹੋਣ ਤੋਂ ਬਾਅਦ ਕੀ ਅੱਗੇ ਗੱਲਾਂ ਨਿਕਲਦੀਆਂ ਨੇ। ਸੋ ਕਹਿਣ ਦਾ ਮਤਲਬ ਹੈ ਕਿ 2 ਦਸੰਬਰ ਦਾ ਹੁਕਮਨਾਮਾ ਵੀ ਸ਼੍ਰੀ Akal takhat sahib ਤੋਂ ਆਇਆ ਸੀ ਔਰ ਸ਼੍ਰੀ Akal takhat sahib ਦੇ ਉਸ ਹੁਕਮਨਾਮੇ ਨੂੰ ਕਿੰਨੀਆਂ ਸਿੱਖ ਧਿਰਾਂ ਨੇ ਕਿੰਨਾ ਕੁ ਮੰਨਿਆ, ਇਹ ਵੀ ਪੰਥ ਦੇ ਸਾਹਮਣੇ ਹੈ ਸਾਰੀ ਗੱਲ। ਸੋ ਸਵਾਲ ਬਹੁਤ ਇਸ ਵਕਤ ਪੰਥਕ ਧਿਰਾਂ ਔਰ ਪੰਥ ਦੇ ਅੱਗੇ ਖੜ੍ਹੇ ਨੇ ਔਰ ਵਕਤ ਹੀ ਇਹਨਾਂ ਦਾ ਹੁਣ ਜਵਾਬ ਦਊਗਾ ਕਿ ਇਹਨਾਂ ਦੇ ਵਿੱਚੋਂ ਕੀ ਨਿਕਲਦਾ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਸਿਆਸੀ ਮੁੱਦਿਆਂ ਦੇ ਉੱਪਰ ਤੁਸੀਂ ਆਪਣਾ ਸਿਆਸੀ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਚੈਨਲ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਤੁਸੀਂ ਵੀਡੀਓ ਬਣਾ ਕੇ ਆਪਣਾ ਪੱਖ ਭੇਜ ਸਕਦੇ ਹੋ ਜਾਂ ਪ੍ਰੈਸ ਨੋਟ ਦੇ ਰੂਪ ਦੇ ਵਿੱਚ ਤੁਸੀਂ ਆਪਣਾ ਪੱਖ ਸਾਡੇ ਤੱਕ ਭੇਜ ਸਕਦੇ ਹੋ। ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।